ਅੱਜ ਆਪਾਂ ਜਿਹੜੀ ਵੀਡੀਓ ਇਹ ਲੈ ਕੇ ਪਹੁੰਚੇ ਹਾਂ ਜੀ, ਇਹਦੇ ਵਿੱਚ ਜਿੰਨੀਆਂ ਗੱਡੀਆਂ ਆਪਾਂ ਅੱਜ ਲੈ ਕੇ ਪਹੁੰਚੇ ਹਾਂ, ਘੱਟ ਤੋਂ ਘੱਟ 7 ਤੋਂ 8 ਗੱਡੀਆਂ ਲੈ ਕੇ ਪਹੁੰਚੇ ਹਾਂ ਅਲੱਗ-ਅਲੱਗ ਏਰੀਆ ਚੋਂ ਵਧੀਆ ਰੇਟਾਂ 'ਚ, ਤੇ ਸਾਰੀਆਂ ਗੱਡੀਆਂ ਆਪਾਂ swift ਲੈ ਕੇ ਪਹੁੰਚੇ ਹਾਂ ਜੀ। ਵਧੀਆ ਗੱਡੀਆਂ ਨੇ, ਸੋਹਣੀਆਂ ਗੱਡੀਆਂ ਨੇ। ਰੇਟ ਤੋਂ ਲੈ ਕੇ ਮਾਲਕ ਦੇ ਮੋਬਾਈਲ ਨੰਬਰ ਤੱਕ ਆਪਾਂ ਗੱਲ ਕਰਾਂਗੇ, ਗੱਡੀ ਦੀ ਲੋਕੇਸ਼ਨ ਤੇ ਹਰ ਚੀਜ਼ ਦੀ ਆਪਾਂ ਪ੍ਰੋਪਰ ਗੱਲ ਕਰਾਂਗੇ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ। ਤੁਹਾਡੇ ਕੋਲੇ ਕੋਈ ਵੀ ਗੱਡੀ ਹੈ, ਕਿਸੇ ਵੀ ਏਰੀਆ 'ਚ ਘਰ, ਕੋਠੀ, ਮਕਾਨ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਲਾ ਦੇਵਾਂਗੇ ਜੀ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ। swift VDI ਆਪਾਂ ਲੈ ਕੇ ਪਹੁੰਚੇ ਹਾਂ ਜੀ। 2014 ਮਾਡਲ ਗੱਡੀ ਹੈ, ਸੈਕਿੰਡ ਓਨਰ ਹੈ ਜੀ। ਗੱਡੀ ਪੂਰੀ ਓਰੀਜਨਲ ਆਪਾਂ ਲੈ ਕੇ ਪਹੁੰਚੇ ਹਾਂ। ਪੰਜਾਬ ਨੰਬਰ ਹੈ, ਨੰਬਰ ਪਲੇਟ ਆਪਾਂ ਨੂੰ ਸਰਕਾਰੀ ਮਿਲ ਜਾਣਗੀਆਂ। ਤੇ ਰੰਗ ਦੇਖੋ ਜੀ ਤੇ ਗੱਡੀ ਦੇਖੋ, ਚੈੱਕ ਕਰੋ ਸਾਰਾ ਕੁਝ, ਜਿੰਨੇ ਪਾਰਟਸ ਆ, ਜੋ ਵੀ ਸ਼ੀਸ਼ੇ ਵਗੈਰਾ ਸਾਰਾ ਕੁਝ ਆਪਾਂ ਨੂੰ ਜੈਨੂਅਨ ਮਿਲੂਗਾ। 86,000 ਕਿਲੋਮੀਟਰ ਗੱਡੀ ਕੁੱਲ ਚੱਲੀ ਹੋਈ ਹੈ। ਗੱਡੀ ਦੀ ਕੰਡੀਸ਼ਨ ਆਪਾਂ ਅੰਦਰੋਂ ਦੇਖੀਏ ਤਾਂ ਹਰ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂਗੀ, ਬਿਲਕੁਲ ਵਧੀਆ ਕੰਡੀਸ਼ਨ ਆ। ਤੇ ਅੰਦਰੋਂ ਸੀਟ ਕਵਰ ਤੇ ਏਸੀ ਹੀਟਰ ਹਰ ਚੀਜ਼ ਵਧੀਆ ਪ੍ਰੋਪਰ ਮਿਲੂਗੀ। ਜਾ ਕੇ ਕੋਈ ਦੇਖਣ ਦਾ ਹੈਗਾ ਚਾਹਵਾਨ ਤਾਂ ਰਾਮਪੁਰਾ ਫੂਲ ਮਾਲਕ ਦਾ ਏਰੀਆ ਸੀ। ਡਿਮਾਂਡ ਦੀ ਗੱਲ ਕਰੀਏ, 4 ਲੱਖ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। 4 ਲੱਖ ਜਿਹੜਾ ਰੇਟ ਹੈ ਕੋਈ ਫਿਕਸ ਨਹੀਂ ਹੈਗਾ ਜੀ, ਘਾਟਾ ਵਾਧਾ ਕਰਕੇ ਮਾਲਕ ਗੱਡੀ ਆਪਦੀ ਸੇਲ ਕਰ ਦੇਣਗੇ। ਮਾਲਕ ਦਾ ਜਿਹੜਾ ਮੋਬਾਈਲ ਨੰਬਰ ਹੈ ਜੀ, ਸਕਰੀਨ ਤੇ ਆਪਾਂ ਦੇ ਵੀ ਦਿੱਤਾ। ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਹੈ ਕੋਈ, ਕਰੋ ਮਾਲਕ ਦੇ ਨਾਲ ਗੱਲ ਜੀ। ਸੈਕਿੰਡ ਗੱਡੀ ਆਪਾਂ ਇੱਕ ਹੋਰ swift ਲੈ ਕੇ ਪਹੁੰਚੇ ਹਾਂ। ਇਹ ਤੁਸੀਂ ਚੈੱਕ ਕਰੋ ਜੀ, ਸਿਲਵਰ ਰੰਗ ਦੇ ਵਿੱਚ ਗੱਡੀ ਆਪਣੇ ਕੋਲੇ ਮਾਲਕ ਨੇ ਸੇਲ ਵਾਸਤੇ ਭੇਜੀ ਹੈ ਜੀ। ਕੰਡੀਸ਼ਨ ਗੱਡੀ ਦੀ ਬਹੁਤ ਵਧੀਆ ਆਪਾਂ ਨੂੰ ਮਿਲੂਗੀ ਤੇ ਰੰਗ ਦੇਖੋ ਜੀ, ਗੱਡੀ ਸੈਕਿੰਡ ਓਨਰ ਹੈ ਤੇ ਗੱਡੀ ਦਾ ਮਾਡਲ ਹੈ 2012 ਤੇ ਬਟਾਲੇ ਏਰੀਆ ਚੋਂ ਗੱਡੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਕਾਫੀ ਕਮੈਂਟਸ ਆਉਂਦੇ ਰਹਿੰਦੇ ਆ ਜੀ swift ਗੱਡੀ ਵਾਸਤੇ ਅਲੱਗ-ਅਲੱਗ ਏਰੀਆ ਚੋਂ, ਤੇ ਅਲੱਗ-ਅਲੱਗ ਏਰੀਆ ਚੋਂ ਆਪਾਂ ਗੱਡੀਆਂ ਲੈ ਕੇ ਪਹੁੰਚੇ ਹਾਂ। ਜਿੰਨੇ ਕੁ ਰੇਟਾਂ ਵਾਸਤੇ ਤੁਸੀਂ ਕਹਿੰਦੇ ਰਹਿੰਦੇ ਹੋ, ਓਨੇ ਕੁ ਰੇਟਾਂ 'ਚ ਆਪਾਂ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ। ਕੱਲੀ ਕੱਲੀ ਆਪਾਂ ਗੱਲ ਕਰਾਂਗੇ ਜੀ ਤੇ ਸਾਰਾ ਕੁਝ ਤੁਹਾਨੂੰ ਮੈਂ ਕਨਫਰਮ ਕਰਵਾਉਣਾ, ਸਾਰਾ ਕੁਝ ਤੁਹਾਨੂੰ ਮੈਂ ਦੱਸਦਾ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਬਾਕੀ 2,30,000 ਰੁਪਿਆ ਇਸ ਗੱਡੀ ਦੀ ਡਿਮਾਂਡ ਹੈ, ਜਿਹੜੀ ਗੱਡੀ ਤੁਸੀਂ swift ਇਹ ਸਕਰੀਨ ਤੇ ਦੇਖ ਰਹੇ ਹੋ। NOC ਮਿਲ ਜੂਗੀ, ਗੱਡੀ ਪੂਰੀ ਵਧੀਆ, ਹਰਿਆਣਾ ਨੰਬਰ ਹੈ ਗੱਡੀ। ਬਾਕੀ ਸ਼ੀਸ਼ੇ ਦੇਖੋ ਜੀ ਤੇ ਸਾਰਾ ਕੁਝ ਬਾਕੀ ਲਗਭਗ ਤੁਹਾਨੂੰ ਦੇਖਣ ਨੂੰ ਮਿਲ ਹੀ ਗਿਆ ਫੋਟੋਆਂ 'ਚ। ਤੇ ਮਾਲਕ ਦਾ ਨੰਬਰ ਸਕਰੀਨ ਤੇ ਤੁਹਾਨੂੰ ਆਪਾਂ ਦੇ ਹੀ ਦਿੱਤਾ ਸੀ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੈ, ਕੁਝ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ ਮਾਲਕ ਤੋਂ, ਕਰੋ ਮਾਲਕ ਦੇ ਨਾਲ ਗੱਲ ਸਿੱਧੀ ਡਾਇਰੈਕਟ। ਬਾਕੀ ਕਿਵੇਂ ਦੀ ਲੱਗ ਰਹੀ ਹੈ ਵੀਡੀਓ, ਚਲਦੀ ਚਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਦੇ ਰਹੋ ਜੀ। ਜੇ ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਕੋਈ ਗੱਡੀ, ਮੋਟਰਸਾਈਕਲ ਕੁਝ ਵੀ ਹੈ ਚਾਹੇ ਵੇਚਣਾ ਜੇ ਤੁਸੀਂ ਚਾਹੁੰਦੇ ਹੋ, ਆਪਣਾ WhatsApp number ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ। ਨੰਬਰ ਹੈ ਜੀ ਆਪਣਾ 94659 29488। ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਲਾ ਦੇਵਾਂਗੇ ਜੀ।
ਗੱਡੀ ਦੀ ਗੱਲ ਕਰਦੇ ਹਾਂ, ਗੱਡੀ swift 2009 ਮਾਡਲ ਆਪਾਂ ਲੈ ਕੇ ਪਹੁੰਚੇ ਹਾਂ ਜੀ। ਰੇਟ ਮਾਲਕ ਨੇ 1,90,000 ਰੁਪਇਆ ਕੁੱਲ ਕਿਹਾ ਹੈਗਾ। ਜਿਹੜੀ ਗੱਡੀ ਆਪਾਂ 9 ਮਾਡਲ ਇਹ ਲੈ ਕੇ ਪਹੁੰਚੇ ਹਾਂ, ਇਹਦੀ ਪਾਸਿੰਗ ਅਪ ਹੋਈ ਹੈ ਜੀ 2029 ਤੱਕ। ਇੰਜਣ ਉਂਜਣ ਪੂਰਾ ਵਧੀਆ ਮਿਲ ਜੂਗਾ, ਮਿਊਜ਼ਿਕ ਸਿਸਟਮ ਪੂਰਾ ਵਧੀਆ ਸੀ, ਰੰਗ ਪੂਰਾ ਵਧੀਆ ਮਿਲ ਜੂਗਾ, ਚਲਾਉਣ 'ਚ ਗੱਡੀ ਇੱਕ ਨੰਬਰ ਹੈ। ਬਾਕੀ ਫੋਟੋਆਂ 'ਚ ਇਹਨਾਂ ਨੇ ਸਾਰਾ ਕੁਝ ਦਿਖਾਇਆ ਸੀ। ਅਮਰੂਨ ਦੀ ਬੈਟਰੀ ਮਿਲ ਜੂਗੀ ਵਧੀਆ। ਬਾਕੀ ਚਾਰੇ ਪਾਸੋਂ ਆਪਾਂ ਤੁਹਾਨੂੰ ਦਿਖਾਈ ਰਹੇ ਹਾਂ ਜੀ ਗੱਡੀ ਦੀ ਕੰਡੀਸ਼ਨ, ਬੈਕ ਸਾਈਡ ਤੋਂ, ਸਾਈਡ ਤੋਂ ਤੇ ਸਾਈਡ ਤੋਂ ਥੋੜੀ ਜਿਹੀ ਲੱਗੀ ਹੋਈ ਹੈ ਜੀ ਗੱਡੀ ਨੂੰ। ਸਕ੍ਰੈਚ ਜੇ ਨੇ, ਕੋਈ ਡੈਮੇਜ ਮਤਲਬ ਕਿ ਜ਼ਿਆਦਾ ਨਹੀਂ ਆਪਾਂ ਨੂੰ ਮਿਲਣੀ, ਮਾੜੀ ਮੋਟੀ ਜੀ ਆਪਾਂ ਨੂੰ ਮਤਲਬ ਕਿ ਲੱਗੀ ਹੋਈ ਮਿਲੂਗੀ। ਬਾਕੀ ਫੋਟੋਆਂ 'ਚ ਇਹਨਾਂ ਨੇ ਸਾਰਾ ਕੁਝ ਦਿਖਾਈ ਹੈ, ਤੁਸੀਂ ਦੇਖ ਰਹੇ ਹੋ ਜੀ ਬੈਕ ਸਾਈਡ ਵਾਲੀ ਤਾਕੀ ਡਰਾਈਵਰ ਸਾਈਡ ਤੋਂ ਤੇ ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲ ਹੀ ਰਿਹਾ ਸੀ। ਕਿਵੇਂ ਦੀ ਲੱਗ ਰਹੀ ਹੈ ਗੱਡੀ, ਰੇਟ ਕਿਵੇਂ ਦਾ ਲੱਗਿਆ? 190, 9 ਮਾਡਲ, 29 ਤੱਕ ਪਾਸਿੰਗ, ਪੈਟਰੋਲ ਤੇ ਗੱਡੀ, ਪੰਜਾਬ ਨੰਬਰ। ਬਾਕੀ ਗੱਲ ਕਰਨੀ ਹੈ ਕੋਈ ਵੀ ਤਾਂ ਮਾਲਕ ਨਾਲ ਕਰ ਸਕਦੇ ਹੋ, ਨੰਬਰ ਆਪਾਂ ਸਕਰੀਨ ਤੇ ਵੱਡੇ ਵੱਡੇ ਅੱਖਰਾਂ 'ਚ ਤੁਹਾਨੂੰ ਦੇ ਹੀ ਦਿੱਤਾ ਜੀ। ਗੱਲ ਕਰਾਂਗੇ ਜੀ ਆਪਾਂ ਹੁਣ ਇੱਕ ਹੋਰ swift ਗੱਡੀ ਲੈ ਕੇ ਪਹੁੰਚੇ ਹਾਂ, swift LDI 16 model ਹੈ ਜੀ ਇਹ, ਪੰਜਾਬ ਨੰਬਰ ਹੈ, ਬਿਲਕੁਲ ਨਵੀਂ ਗੱਡੀ ਹੈ ਜੀ ਤੇ ਮਾਲਕ ਦਾ ਏਰੀਆ ਜਗਰਾਉਂ ਹੈ। ਡਿਮਾਂਡ ਦੀ ਗੱਲ ਕਰੀਏ, ਜਗਰਾਉਂ ਏਰੀਆ ਚੋਂ 4,90,000 ਦੀ ਡਿਮਾਂਡ ਦੇ ਵਿੱਚ ਆਪਾਂ ਗੱਡੀ ਲੈ ਕੇ ਪਹੁੰਚੇ। ਇਹ ਪੂਰੀ ਵਧੀਆ ਗੱਡੀ ਹੈ ਜੀ, ਰੰਗ ਰੁੰਗ ਪੂਰਾ ਵਧੀਆ ਮਿਲ ਜੂਗਾ। ਚੌਥੇ ਨਾਮ ਜ਼ਰੂਰ ਹੈ, ਪਰ ਗੱਡੀ ਦੀ ਕੰਡੀਸ਼ਨ ਚੈੱਕ ਕਰੋ ਜੀ। ਮਾਡਲ ਵੀ ਠੀਕ ਹੈ, ਗੱਡੀ ਵੀ ਸੋਹਣੀ ਹੈ, ਅੰਦਰੋਂ ਵੀ ਗੱਡੀ ਦੀ ਕੰਡੀਸ਼ਨ ਆਪਾਂ ਨੂੰ ਆਲ ਓਕੇ ਮਿਲੂਗੀ। ਚਲਾਉਣ 'ਚ ਵੀ ਇੱਕ ਨੰਬਰ ਹੈ ਜੀ, ਨਾ ਤਾਂ ਕੋਈ ਡੈਮੇਜ, ਨਾ ਕੋਈ ਐਕਸੀਡੈਂਟਡ, ਨਾ ਕੋਈ ਡੈਂਟ, ਨਾ ਕੋਈ ਸਿੰਗਲ ਸਕ੍ਰੈਚ, ਸਾਰਾ ਕੁਝ ਆਪਾਂ ਨੂੰ ਪ੍ਰੋਪਰ ਮਿਲੂਗਾ ਜੀ। ਜਾ ਕੇ ਕੋਈ ਦੇਖਣ ਦਾ ਹੈਗਾ ਚਾਹਵਾਨ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ, ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ ਜੀ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਹੈ ਜੀ, 75299 84775। ਗੱਲ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲਬਾਤ ਕਰਨੀ ਹੋਈ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ, ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸੋ ਜੀ। ਵੀਡੀਓ ਪਸੰਦ ਆ ਰਹੀ ਹੈ, ਵਧੀਆ ਲੱਗ ਰਹੀ ਹੈ, ਵੀਡੀਓ ਪਸੰਦ ਆਈ ਹੈ, ਹਰ ਰੋਜ਼ ਆਪਣੀ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਜੀ। ਤੇ ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣ ਵਾਸਤੇ ਥੱਲੇ ਤੁਹਾਨੂੰ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦੇਖਣ ਨੂੰ ਮਿਲ ਗਿਆ ਹੋਊਗਾ ਜੀ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹੀ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਜੀ। ਲਾਈਕ ਕਰਨਾ ਨਾ ਭੁੱਲਿਓ ਜੀ। ਅਲੱਗ-ਅਲੱਗ ਏਰੀਆ ਚੋਂ ਅਲੱਗ-ਅਲੱਗ ਮਸ਼ੀਨਰੀਆਂ, ਘਰ, ਕੋਠੀ, ਮਕਾਨ ਦੀ ਵੀਡੀਓ ਹਰ ਰੇਟਾਂ 'ਚ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਤੁਹਾਡੇ ਕਮੈਂਟ ਮੈਂ ਚੈੱਕ ਕਰਦਾ ਹੁੰਦਾ, ਤੁਹਾਡੇ ਕਮੈਂਟਾਂ ਨੂੰ ਦੇਖ ਕੇ ਹੀ ਵੀਡੀਓ ਲੈ ਕੇ ਪਹੁੰਚਦੇ ਹਾਂ ਜੀ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਲਾਜ਼ਮੀ ਕਰ ਦਿਓ।
ਤੇ ਤੁਸੀਂ ਵੀ ਕੋਈ ਘਰ, ਕੋਠੀ, ਮਕਾਨ ਦੀ ਐਡ ਕਰਵਾਉਣੀ ਹੈ ਜੀ ਕਿਸੇ ਵੀ ਏਰੀਆ 'ਚੋਂ, ਤੁਸੀਂ ਦੇਖ ਰਹੇ ਹੋ, ਵੇਚਣਾ ਜੇ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਾ ਦੇਵਾਂਗੇ ਜੀ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਕੁਛ ਨਹੀਂ ਹੁੰਦਾ ਜੀ। ਬਾਕੀ ਕਿਵੇਂ ਦੀ ਲੱਗ ਰਹੀ ਹੈ, ਜਰੂਰ ਮੈਨੂੰ ਕਮੈਂਟ ਕਰੋ ਜੀ। ਇੱਕ ਹੋਰ swift 2006 ਮਾਡਲ ਗੱਡੀ ਚੈੱਕ ਕਰੋ, ਗੱਡੀ ਦੀ ਕੰਡੀਸ਼ਨ ਚੈੱਕ ਕਰੋ, ਗੱਡੀ ਚੈੱਕ ਕਰੋ ਜੀ। ਵਧੀਆ ਸੋਹਣੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। LXI, second owner, 26 ਤੱਕਰ ਪਾਸਿੰਗ, ਭਿੱਖੀ ਮਾਲਕ ਦਾ ਏਰੀਆ ਜੀ, ਪੈਟਰੋਲ ਤੇ ਗੱਡੀ ਹੈ। ਵਧੀਆ ਸੋਹਣੀ ਗੱਡੀ ਹੈ, ਰੰਗ ਰੁੰਗ ਪੂਰਾ ਵਧੀਆ ਮਿਲ ਜੂਗਾ। ਚਲਾਉਣ 'ਚ ਇੱਕ ਨੰਬਰ ਹੈ ਗੱਡੀ, ਪੰਜਾਬ ਨੰਬਰ ਹੈ ਜੀ। ਹਰ ਪਾਸੇ ਮਾਲਕ ਨੇ ਫੋਟੋਆਂ ਆਪਣੇ ਕੋਲੇ ਵਧੀਆ ਖਿੱਚ ਕੇ ਭੇਜੀਆਂ। ਬਾਕੀ 1 ਲੱਖ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ, ਘਾਟਾ ਵਾਧਾ ਮਾਲਕ ਮੌਕੇ ਤੇ ਕਰ ਲੈਣਗੇ। ਗੱਡੀ ਤੁਸੀਂ ਜਾ ਕੇ ਦੇਖੋਗੇ, ਤੁਹਾਨੂੰ ਗੱਡੀ ਪਸੰਦ ਆਊਗੀ, ਰੇਟ ਗੱਡੀ ਦਾ ਪਸੰਦ ਆਊਗਾ। ਗੱਡੀ ਤੁਸੀਂ ਮਾਲਕ ਦੇ ਘਰੇ ਜਾ ਕੇ ਚੈੱਕ ਕਰ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ ਜੀ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਤੁਹਾਨੂੰ ਦੇ ਹੀ ਦਿੱਤਾ, ਕਰੋ ਮਾਲਕ ਦੇ ਨਾਲ ਗੱਲਬਾਤ ਆਪ ਹੀ ਜੀ। ਇੱਕ ਹੋਰ ਆਪਾਂ swift ਗੱਡੀ ਲੈ ਕੇ ਪਹੁੰਚੇ ਹਾਂ, 5 ਮਾਡਲ ਗੱਡੀ ਆ ਜੀ ਇਹ, ਦੋ ਏਅਰ ਬੈਗਸ ਮਿਲ ਜਾਣਗੇ, ਅਲਾਈ ਆਪਾਂ ਨੂੰ ਵਧੀਆ ਮਿਲ ਜਾਣਗੇ ਤੇ ਫੋਟੋਆਂ 'ਚ ਸਾਰਾ ਕੁਝ ਤੁਹਾਨੂੰ ਆਪਾਂ ਦਿਖਾਈ ਰਹੇ ਹਾਂ ਜੀ। ਟਾਇਰਾਂ 'ਚ ਅਲਾਈ, ਟਾਇਰ ਵਧੀਆ, ਗੱਡੀ ਪੈਟਰੋਲ ਤੇ ਹੈ ਜੀ। 80,000 ਰੁਪਇਆ ਕੁੱਲ ਮਾਲਕ ਨੇ ਡਿਮਾਂਡ ਕੀਤੀ ਹੈ। ਰੇਟ ਕੋਈ ਫਿਕਸ ਨਹੀਂ ਹੈਗਾ, ਘਾਟਾ ਵਾਧਾ ਕੀਤਾ ਜਾਊਗਾ ਜੀ। ਵਧੀਆ ਸੋਹਣੀ ਗੱਡੀ ਆਪਾਂ ਤੁਹਾਡੇ ਖਾਤਰ ਲੱਭ ਕੇ ਲਿਆਂਦੀ ਹੈ ਜੀ, ਜਮਾਂ ਸਸਤੀ ਗੱਡੀ ਆ। ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਤੋਰ ਕੇ ਦੇਖ ਸਕਦੇ ਹੋ। ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ ਸੀ। ਵੀਡੀਓ ਕਿਵੇਂ ਦੀ ਲੱਗੀ ਤੁਹਾਨੂੰ, ਜਰੂਰ ਮੈਨੂੰ ਕਮੈਂਟ ਕਰਕੇ ਦੱਸੋ ਜੀ। ਵਧੀਆ ਲੱਗੀ ਵੀਡੀਓ, ਪਸੰਦ ਆਈ ਹੈ, ਲਾਈਕ ਸ਼ੇਅਰ ਜਰੂਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰੋ ਜੀ ਤੇ ਅਗਲੀ ਵੀਡੀਓ ਵਾਸਤੇ ਵੀ ਜਰੂਰ ਦੱਸਿਓ। ਤੇ ਵੀਡੀਓ ਪਸੰਦ ਆਈ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਕਿਸੇ ਨੇ ਐਡ ਕਰਵਾਉਣੀ ਹੈ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ। ਨੰਬਰ ਤੁਹਾਨੂੰ ਮਿਲ ਗਿਆ, ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ।